ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਸ਼੍ਰੇਯਸ ਤਲਪੜੇ ਦੇ ਖਿਲਾਫ ਫਰਾਡ ਦਾ ਮਾਮਲਾ ਦਰਜ ਕੀਤਾ ਗਿਆ। ਜੀ ਹਾਂ, ਕਿਹਾ ਜਾ ਰਿਹਾ ਹੈ ਕਿ ਸ਼੍ਰੇਯਸ ਤਲਪੜੇ ਇਹਨਾਂ ਸਮੇਤ 15 ਲੋਕਾਂ ਦੇ ਖਿਲਾਫ ਇਹ ਧੋਖਾਧੜੀ ਦਾ ਮਾਮਲਾ ਦਰਜ ਹੋਇਆ। ਤੇ ਇਸ ਪੂਰੇ ਮਾਮਲੇ ਦੇ ਨਾਲ ਜੁੜੀ ਜੋ ਰਿਪੋਰਟ ਸਾਹਮਣੇ ਆਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਰਿਪੋਰਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬਾਲੀਵੁੱਡ ਅਦਾਕਾਰ ਸ਼੍ਰੇਯਸ ਤਲਪੜੇ ਇਹਨਾਂ ਦੇ ਸਮੇਤ 15 ਵਿਅਕਤੀਆਂ ਦੇ ਵਿਰੁੱਧ ਚਿੱਟ ਫੰਡ ਸਕੀਮ ਦੀ ਆੜ ਦੇ ਵਿੱਚ ਲੋਕਾਂ ਤੋਂ ਕਰੋੜਾਂ ਦੀ ਠੱਗੀ ਮਾਰਨ ਦੇ ਦੋਸ਼ ਹੇਠ ਇੱਕ ਵੱਡਾ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ। ਰਿਪੋਰਟਾਂ ਦੇ ਅਨੁਸਾਰ ਦੋਸ਼ੀ ਦੀ Loni Urban Multi State Credit and Thrift Cooperative Society Limited ਨਾਮ ਦੀ ਇੱਕ ਕੰਪਨੀ ਚਲਾ ਰਹੇ ਸਨ, ਜੋ ਕਿ ਪਿੰਡ ਵਾਸੀਆਂ ਨੂੰ ਉਹਨਾਂ ਦੇ ਨਿਵੇਸ਼ਾਂ ਤੇ ਲਾਹੇਵੰਦ ਵਾਪਸੀ ਦਾ ਵਾਅਦਾ ਕਰਦੀ ਸੀ। ਕੰਪਨੀ ਦੇ ਏਜੰਟਾਂ ਨੇ ਕਥਿਤ ਤੌਰ ਤੇ ਸੈਂਕੜਾ ਲੋਕਾਂ ਨੂੰ ਇਹ ਭਰੋਸਾ ਦੇ ਕੇ ਲੁਭਾਇਆ ਕਿ ਉਹਨਾਂ ਦੇ ਪੈਸੇ ਥੋੜੇ ਸਮੇਂ ਦੇ ਵਿੱਚ ਦੁੱਗਣੇ ਹੋ ਜਾਣਗੇ। ਹਾਲਾਂਕਿ ਬੇਖਬਰ ਪਿੰਡ ਵਾਸੀਆਂ ਤੋਂ ਕਰੋੜਾਂ ਰੁਪਏ ਇਕੱਠੇ ਕਰਨ ਤੋਂ ਬਾਅਦ ਕੰਪਨੀ ਨੇ ਕਥਿਤ ਤੌਰ ਤੇ ਕੰਮ ਬੰਦ ਕਰ ਦਿੱਤਾ ਤੇ ਜ਼ਿਲ੍ਹੇ ਤੋਂ ਭੱਜ ਗਏ। ਕਾਨੂੰਨੀ ਜਾਂਚ ਦੇ ਘੇਰੇ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਧੋਖਾਧੜੀ ਵਾਲੀ ਯੋਜਨਾ ਮੁਹੱਬਤ ਵਿੱਚ ਪਿਛਲੇ 10 ਸਾਲਾਂ ਤੋਂ ਚੱਲ ਰਹੀ ਸੀ। ਅਧਿਕਾਰੀਆਂ ਨੇ ਸ਼੍ਰੀਨਗਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਮਾਮਲਾ ਦਰਜ ਕਰਵਾ ਲਿਆ ਤੇ ਘੁਟਾਲੇ ਦਾ ਪਰਦਾਫਾਸ਼ ਕਰਨ ਦੇ ਲਈ ਜਾਂਚ ਜਾਰੀ ਕੀਤੀ। ਜਾਂਚ ਦੇ ਨਤੀਜਿਆਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਏਗੀ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਸ਼੍ਰੇਯਸ ਤਲਪੜੇ ਤੇ ਧੋਖਾਧੜੀ ਦਾ ਦੋਸ਼ ਲੱਗਿਆ ਹੋਵੇ। ਪਿਛਲੇ ਮਹੀਨੇ ਉੱਤਰ ਪ੍ਰਦੇਸ਼ ਦੇ ਵਿੱਚ ਉਹਨਾਂ ਅਤੇ ਅਦਾਕਾਰ ਅਲੋਕ ਨਾਥ ਵਿਰੁੱਧ ਨਿਵੇਸ਼ਕਾਂ ਦੇ ਨਾਲ 9 ਕਰੋੜ ਤੋਂ ਵੱਧ ਦੀ ਧੋਖਾਧੜੀ ਕਰਨ ਦੇ ਦੋਸ਼ ਦੇ ਵਿੱਚ FIR ਦਰਜ ਕੀਤੀ ਗਈ ਸੀ। ਅਲੋਕ ਨਾਥ ਅਤੇ ਸ਼੍ਰੇਯਸ ਤਲਪੜੇ ਸਣੇ ਇੱਕ ਕ੍ਰੈਡਿਟ ਕੋਆਪਰੇਟਿਵ ਸੁਸਾਇਟੀ ਦੇ ਪੰਜ ਮੈਂਬਰਾਂ ਤੇ ਉੱਤਰ ਪ੍ਰਦੇਸ਼ ਦੇ ਲਖਨਊ ਦੇ ਗੋਮਤੀ ਨਗਰ ਪੁਲਿਸ ਸਟੇਸ਼ਨ ਦੇ ਵਿੱਚ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਉਹ 11 ਹੋਰਾਂ ਦੇ ਨਾਲ ਹਰਿਆਣਾ ਦੇ ਸੋਨੀਪਤ ਦੇ ਵਿੱਚ ਵੀ ਇੱਕ ਮਲਟੀ ਲੈਵਲ ਮਾਰਕੀਟਿੰਗ ਧੋਖਾਧੜੀ ਦੇ ਨਾਲ ਜੁੜੇ ਇੱਕ ਅਜਿਹੇ ਹੀ ਮਾਮਲੇ ਦੇ ਵਿੱਚ ਫਸੇ ਸੀ। ਕੰਮ ਦੀ ਗੱਲ ਕਰੀਏ ਤਾਂ ਸ਼੍ਰੇਯਸ ਆਉਣ ਵਾਲੀ ਕਾਮੇਡੀ ਫਿਲਮ ਹਾਊਸਫੁੱਲ 5 ਦੇ ਵਿੱਚ ਨਜ਼ਰ ਆਉਣਗੇ। ਫਿਲਮ ਦੇ ਵਿੱਚ ਅਕਸ਼ੇ ਕੁਮਾਰ, ਰਿਤੇਸ਼ ਦੇਸ਼ਮੁਖ, ਅਭਿਸ਼ੇਕ ਬੱਚਨ, ਸੰਜੇ ਦੱਤ, ਬੌਬੀ ਦਿਓਲ, ਫਰਦੀਨ ਖਾਨ, ਨਾਨਾ ਪਾਟੇਕਰ, ਜੈਕੀ ਸ਼ਰੋਫ, ਡੀਨੋ ਮੋਰੀਆ, ਜੈਕਲਿਨ ਫਰਨਾਂਡਿਸ, ਨਰਗਿਸ ਫਾਖਰੀ, ਚਿਤਰਾਂਗਦਾ ਸਿੰਘ, ਸੋਨਮ ਬਾਜਵਾ, ਸੌਂਦਰਿਆ ਸ਼ਰਮਾ ਤੇ ਚੰਕੀ ਪਾਂਡੇ ਵਰਗੇ ਕਲਾਕਾਰ ਜਿਹੜੇ ਨੇ ਉਹ ਸ਼ਾਮਲ ਹੋਣਗੇ। ਤੇ ਦੱਸਿਆ ਜਾ ਰਿਹਾ ਕਿ ਧੋਖਾਧੜੀ ਦਾ ਇਹ ਮਾਮਲਾ ਜੋ ਕਿ ਬਾਲੀਵੁੱਡ ਅਦਾਕਾਰ ਸ਼੍ਰੇਯਸ ਤਲਪੜੇ ਦੇ ਖਿਲਾਫ ਦਰਜ ਕੀਤਾ ਗਿਆ। ਸਿਰਫ ਸ਼੍ਰੇਯਸ ਤਲਪੜੇ ਹੀ ਨਹੀਂ, ਬਲਕਿ 15 ਹੋਰ ਵਿਅਕਤੀਆਂ ਦੇ ਵਿਰੁੱਧ ਚਿੱਟ ਫੰਡ ਸਕੀਮ ਦੀ ਆੜ ਦੇ ਵਿੱਚ ਲੋਕਾਂ ਤੋਂ ਕਰੋੜਾਂ ਦੀ ਠੱਗੀ ਮਾਰਨ ਦੇ ਦੋਸ਼ ਦੇ ਹੇਠ ਇਹ ਵੱਡਾ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ। ਰਿਪੋਰਟਾਂ ਦੇ ਅਨੁਸਾਰ ਦੋਸ਼ੀ ਦੀ Loni Urban Multi State Credit and Thrift Cooperative Society Limited ਨਾਮ ਦੀ ਇੱਕ ਕੰਪਨੀ ਚਲਾ ਰਹੇ ਸਨ, ਜੋ ਕਿ ਪਿੰਡ ਵਾਸੀਆਂ ਨੂੰ ਉਹਨਾਂ ਦੇ ਨਿਵੇਸ਼ ਤੇ ਲਾਹੇਵੰਦ ਵਾਪਸੀ ਦਾ ਵਾਅਦਾ ਕਰਦੀ ਸੀ। ਕੰਪਨੀ ਦੇ ਏਜੰਟਾਂ ਨੇ ਕਥਿਤ ਤੌਰ ਤੇ ਸੈਂਕੜਾ ਲੋਕਾਂ ਨੂੰ ਇਹ ਭਰੋਸਾ ਦੇ ਕੇ ਲੁਭਾਇਆ ਕਿ ਉਹਨਾਂ ਦੇ ਪੈਸੇ ਥੋੜੇ ਸਮੇਂ ਦੇ ਵਿੱਚ ਦੁੱਗਣੇ ਹੋ ਜਾਣਗੇ, ਪਰ ਪਿੰਡ ਵਾਸੀਆਂ ਨੂੰ ਇਸ ਗੱਲ ਦੀ ਖਬਰ ਨਹੀਂ ਸੀ ਕਿ ਜਿੱਥੇ ਉਹ ਆਪਣੇ ਪੈਸੇ ਦੇ ਰਹੇ ਨੇ, ਮਿਹਨਤ ਦੀ ਕਮਾਈ ਜਮ੍ਹਾਂ ਕਰਵਾ ਰਹੇ ਨੇ, ਉਹਨਾਂ ਦੇ ਨਾਲ ਉੱਥੇ ਧੋਖਾ ਕੀਤਾ ਜਾ ਰਿਹਾ। ਤੇ ਕੁਝ ਸਮੇਂ ਬਾਅਦ ਹੀ ਇਹ ਜੋ ਕੰਪਨੀ ਸੀ ਉਸ ਨੂੰ ਬੰਦ ਕਰ ਦਿੱਤਾ ਗਿਆ। ਕੰਪਨੀ ਦੇ ਜਿਹੜੇ ਟੀਮ ਮੈਂਬਰ ਸੀ ਉੱਥੋਂ ਦੀ ਫਰਾਰ ਹੋ ਜਾਂਦੇ ਨੇ, ਭੱਜ ਜਾਂਦੇ ਨੇ।
ਲੋਕਾਂ ਦਾ ਪੈਸਾ ਡੁੱਬ ਗਿਆ ਤੇ ਹੁਣ ਸ਼੍ਰੇਯਸ ਤਲਪੜੇ ਸਣੇ 15 ਹੋਰ ਲੋਕਾਂ ਦੇ ਖਿਲਾਫ FIR ਧੋਖਾਧੜੀ ਦੇ ਮਾਮਲੇ ਦੇ ਵਿੱਚ ਦਰਜ ਕੀਤੀ ਗਈ ਹੈ।